ਦੇਖੋ ਇਸ ਤਰ੍ਹਾਂ ਕਿ ਦੇਸ਼ ਦੀ ਨਿਆਂਕ ਪ੍ਰਣਾਲੀ ਤੇ ਜੁਡੀਸ਼ੀਅਲ ਸਿਸਟਮ ਦੇ ਉੱਪਰ ਸਾਨੂੰ ਰੱਬ ਜੀ ਦਾ ਯਕੀਨ ਹੈ ਪਰ ਜੋ ਫੈਕਸ ਨੇ ਉਹ 2008 ਦੇ ਵਿੱਚ ਮੇਰੇ ਮਦਰ ਨੂੰ ਸਾਡੇ ਜੀਜਾ ਰਜਿੰਦਰਦੀਪਾ ਜੀ ਨੇ ਅੰਦਰ ਬੰਦ ਕਰਕੇ ਇਹਨਾਂ ਦੇ ਸੱਟਮਾਰ ਦੀ ਕੋਸ਼ਿਸ਼ ਕੀਤੀ ਸੀਗੀ ਤੇ ਜਦੋਂ ਅਸੀਂ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਸੱਟਾਂ ਵੱਜੀਆਂ ਮੇਰੇ ਸਿਰ ਦੇ ਵਿੱਚ ਟਾਂਕੇ ਲੱਗੇ ਕਈ ਦਿਨ ਹਸਪਤਾਲ ਦੇ ਵਿੱਚ ਐਡਮਿਟ ਰਿਹਾ 308 ਦਾ ਪਰਚਾ ਸਾਡੇ ਵੱਲੋਂ ਦਰਜ ਹੋਇਆ ਸੀਗਾ ਪਰ 2012 ਦੀ ਇਲੈਕਸ਼ਨਾਂ ਤੋਂ ਪਹਿਲਾਂ ਸਾਡਾ ਆਪਸ ਦੇ ਵਿੱਚ ਕੰਪਰੋਮਾਈਜ਼ ਹੋ ਗਿਆ ਸੀਗਾ ਕਿਉਂਕਿ ਦੀਪਾ ਜੀ ਨੂੰ ਮਹਿਸੂਸ ਹੋਇਆ ਕਿ ਜੇ ਕੰਪਰੋਮਾਈਜ਼ ਨਹੀਂ ਹੋਊਗਾ ਤਾਂ ਸ਼ਾਇਦ 2012 ਦੀ ਟਿਕਟ ਕਾਂਗਰਸ ਦੀ ਸਨ ਦੋਨਾਂ ਨੂੰ ਹੀ ਨਹੀਂ ਮਿਲਣੀ ਹੈਗੀ ਪਰ ਜਦੋਂ ਮੈਨੂੰ ਟਿਕਟ ਮਿਲ ਗਈ 2012 ਦੀ ਤੇ ਉਦੋਂ ਇਹ ਆਪਦੇ ਸਮਝੌਤੇ ਤੋਂ ਮੁਕਰ ਗਏ ਭੱਜ ਗਏ ਮੈਂ ਖੜਾ ਰਿਹਾ ਜਿਹੜੀ ਸਾਡੇ ਵੱਲੋਂ ਕੇ ਸੀਗਾ ਮੇਰੇ ਮਦਰ ਵੱਲੋਂ ਉਹ ਅਸੀਂ ਵਾਪਸ ਲੈ ਲਿਆ ਆਪਦੇ ਸਮਝੌਤੇ ਦੇ ਮੁਤਾਬਕ ਆ ਪਰ ਉਹ ਜਿਨ੍ਹਾਂ ਨੇ ਇਸ ਹਾਦਸੇ ਤੇ ਤਕਰੀਬਨ 10 11 ਮਹੀਨੇ ਬਾਅਦ ਇੱਕ ਕੰਪਲੇਂਟ ਇਸਤਗਾਸਾ ਫਾਈਲ ਕੀਤਾ ਸੀਗਾ ਉਹ ਮੁਕਰ ਗਏ ਤੇ ਉਸ ਇਸਤਗਾਸੇ ਦੇ ਵਿਹਾਰ ਦੇ ਉੱਪਰ ਅੱਜ ਮਾਨਯੋਗ ਅਦਾਲਤ ਨੇ ਮੇਰੇ ਮਦਰ ਸਮੇਤ 85 ਸਾਲ ਦੇ ਨੇ ਸਾਨੂੰ ਨੌ ਜਣਿਆਂ ਨੂੰ ਸਦਾ ਜਿਹੜੀ ਉਹ 2 ਸਾਲ ਦੀ ਕੀਤੀ ਹੈ ਪਰ ਮੈਂ ਇਹ ਮੰਨ ਕੇ ਚੱਲਦਾ ਕਿ ਰੱਬ ਦੇ ਘਰ ਦੇਰ ਹੈ ਅੰਧੇਰ ਨਹੀਂ ਹੈਗਾ ਅ ਜੋ ਵੀ ਇਸ ਤੋਂ ਬਾਅਦ ਅਸੀਂ ਹਾਇਰ ਕੋਰਟ ਦੇ ਵਿੱਚ ਅਪੀਲ ਕਰਾਂਗੇ ਤੇ ਜੋ ਵੀ ਅ ਮਾਨਯੋਗ ਉੱਚ ਅਦਾਲਤਾਂ ਦਾ ਫੈਸਲਾ ਹੋਏਗਾ ਉਹ ਸਾਨੂੰ ਸਿਰ ਮੱਥੇ ਪ੍ਰਵਾਨ ਹੋਏਗਾ ਅ ਸੋ ਇਹ ਅੱਜ ਦਾ ਜੋ ਅਮਨ ਜੀ ਹੋਇਆ ਕਿ ਦੋ MLA ਪਦ ਦੇ ਉੱਪਰ ਕੋਈ ਐਕਸ਼ਨ ਹੋ ਸਕਦਾ ਕਿਸ ਤਰੀਕ ਨਹੀਂ ਦੇਖੋ ਇਹ ਤਾਂ ਮੈਂ ਹੁਣ ਕੋਈ ਕਾਨੂੰਨੀ ਮਾਹਰ ਤਾਂ ਨਹੀਂਗਾ ਜੀ ਇਹ ਤਾਂ ਜੋ ਜੋ ਕਾਨੂੰਨ ਵਿਵਸਥਾ ਦੇ ਵਿੱਚ ਜੋ ਪ੍ਰਾਵਧਾਨ ਹੋਣਗੇ ਉਹਦੇ ਬਾਰੇ ਮਾਨਯੋਗ ਸਾਡੀ ਸਾਡੇ ਮੁੱਖ ਮੰਤਰੀ ਸਭ ਭਗਵੰਤ ਮਾਨ ਜੀ ਨੇ ਸਾਡੇ ਸਪੀਕਰ ਸਾਹਿਬ ਸਾਡੇ ਨੈਸ਼ਨਲ ਕਮਿਸ਼ਨ ਅਰਵਿੰਦ ਕੇਜਰੀਵਾਲ ਜੀ ਨੇ ਫੈਸਲਾ ਲੈਣਾ ਪਰ ਮੈਂ ਮੰਨ ਕੇ ਚੱਲਦਾ ਸਾਡਾ ਪ੍ਰਮਾਤਮਾ ਜਾਣਦਾ ਕਿ ਸੱਚੇ ਸੀ ਤੇ ਸੱਚ ਦੀ ਲੜਾਈ ਕਈ ਵਾਰੀ ਲੰਬੀ ਜ਼ਰੂਰ ਹੋ ਜਾਂਦੀ ਹੈ ਪਰ ਜਿੱਤ ਜ਼ਰੂਰ ਹੁੰਦੀ ਹੈ। ਹਮਲੇ 15 ਸਾਲ ਬਾਅਦ ਫੈਸਲਾ ਰਜਿੰਦਰਦੀਪਾ ਨੇ ਕਿਹਾ ਕਿ ਤੁਸੀਂ ਖੁਦ ਉਹਨਾਂ ਦੇ ਘਰ ਗਏ ਜਿਵੇਂ ਤੁਸੀਂ ਵੀ ਦਿੱਥੇ ਹੋ। ਉਹ ਕਹਿ ਰਹੇ ਮੈਂ ਵੀ ਜਖਮੀ ਵੈਸਤੀ ਤਾਂ ਤੁਸੀਂ ਵੀ ਜਖਮੀ ਹੋਏ ਸੀ। ਵੀ ਤੁਸੀਂ ਉਹਨਾਂ ਦੇ ਪੂਰੀ ਫੈਮਿਲੀ ਦੇ ਨਾਲ ਦੇਖੋ ਹੁਣ ਚਲੋ ਚਲੋ ਦੀਪਾ ਜੀ ਰਿਸ਼ਤਾ ਸਾਡਾ ਸਤਕਾਰਯੋਗ ਹੈ ਪਰ ਉਹ ਜਿਵੇਂ ਪੰਜਾਬੀ ਦੀ ਕਹਾਵਤ ਕਹਿੰਦੇ ਨੇ ਵੀ ਨਾ ਕਰੇ ਮਾੜਾ ਜੰਮੇ ਤੇ ਨਾ ਕਰੇ ਮਾੜਾ ਆਵੇ। ਹੁਣ ਮੈਨੂੰ ਆ ਹੋ ਜਾਂਦੀ ਕੋਈ ਮੈਨੂੰ ਦੁੱਖ ਨਹੀਂ ਸੀਗਾ। ਕੋਈ ਕੋਈ ਅਫਸੋਸ ਨਹੀਂ ਹੈਗਾ ਸਦਾਵਾਨ ਜਿਹੜੀਆਂ ਬੰਦੇਾਂ ਤੇ ਪੈਂਦੀ ਹੁੰਦੀਆਂ ਨੇ। ਅ ਮੈਂ ਦੁਬਾਰਾ ਕਹਿਣਾ ਕਿ ਕੋਰਟ ਦਾ ਫੈਸਲਾ ਜਿਹੜਾ ਜੁਡੀਸ਼ੀਅਲ ਸਿਸਟਮ ਦੇ ਉੱਪਰ ਰੱਬ ਨਾਲੋਂ ਵੀ ਵੱਧ ਵਿਸ਼ਵਾਸ ਹੈ ਪਰ 85 ਸਾਲ ਦੇ ਮਦਰ ਨੂੰ ਤੇ ਬਾਕੀ ਸਾਥੀਆਂ ਨੂੰ ਮੈਂ ਸਮਝਦਾ ਚਲੋ ਜੇ ਇਸ ਚੀਜ਼ ਦੇ ਵਿੱਚ ਵੀ ਉਹਨਾਂ ਨੂੰ ਖੁਸ਼ੀ ਮਿਲਦੀ ਹੈ ਦੀਪਾ ਜੀ ਨੂੰ ਤੇ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਵਾਦ ਅਜੇ ਤੁਸੀਂ ਹੁਣ ਅਪੀਲ ਕਰ ਰਹੇ ਹੋ ਇਸ ਤੋਂ ਅਗਲਾ ਸਟੈਪ ਜਿਹੜਾ ਹਾਇਰ ਕੋਰਟ ਦਾ ਉਹ ਡਿਸਟ੍ਰਿਕਟ ਕੋਰਟ ਹੁੰਦਾ ਜੀ ਉਹ ਉਹਦੇ ਵਿੱਚ ਅਸੀਂ ਅਪੀਲ ਕਰਾਂਗੇ ਜੀ ਸਰ ਇਹ ਜਾਨਣਾ ਚਾਹੁੰਦੇ ਸੀ ਜਿਵੇਂ ਉਹਨਾਂ ਨੇ ਕਿਹਾ ਕਿ ਤੁਸੀਂ ਉਹਨਾਂ ਦੇ ਘਰ ਗਏ ਸੀ ਮਤਲਬ ਉਸ ਬਿਆਨ ਤੁਸੀਂ ਕਿਹਦੇ ਚਲੋ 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 ਉਹ ਦੇਖੋ ਇਸ ਤਰ੍ਹਾਂ ਹੈ ਕਿ ਉਹ ਹੁਣ ਜੋ ਮਰਜ਼ੀ ਕਹੀ ਜਾਣ ਜੇ ਇਹ ਤਾਂ ਹੁਣ ਹਾਇਰ ਕੋਰਟ ਹੈ ਜਿਹੜੀ ਉਹਦੇ ਫੈਸਲਾ ਕਰੂਗੀ ਠੀਕ ਹੈ ਨਾ ਸੋ ਇਸ ਕਰਕੇ ਇਹ ਟੋਟਲੀ ਜੋ ਫੈਸਲਾ ਹੋਇਆ ਹੈ ਮਮ ਜੀ ਜਿਹੜੀ ਲੜਾਈ ਸੀ ਉਹ ਕਿਸ ਚੀਜ਼ ਦੀ ਲੜਾਈ ਸੀ ਰਾਜਨੀਤੀ ਦੀ ਲੜਾਈ ਸੀ ਜਾਂ ਪ੍ਰਾਪਰਟੀ ਦੀ ਲੜਾਈ ਸੀ ਉਹ ਮੈਂ ਦੱਸ ਦਿਆਂ ਬਈ ਚਲੋ ਮੰਮੀ ਤੁਸੀਂ ਚਲੋ ਮੰਮੀ ਨਹੀਂ ਨਹੀਂ ਮੰਮੀ ਨਹੀਂ ਮੰਮੀ ਚੁੱਪ ਕਰੋ ਕੋਈ ਨਹੀਂ ਕੋਈ ਨਹੀਂ ਮੰਮੀ ਦਾ ਮਾਮਲਾ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਜੀ ਦੇਖੋ ਰੰਜਿਸ਼ਤਾ ਇਹ ਸਿਆਸੀ ਵੀ ਹੈ ਰਾਜਨੀਤੀ ਵੀ ਹੈ ਜਦੋਂ ਅ ਡੈਡੀ ਜ਼ਿੰਦਾ ਸੀਗੇ ਉਦੋਂ ਤੋਂ ਹੀ ਦੀਪਾ ਜੀ ਨੂੰ ਇਹ ਸੀਗਾ ਤੁਸੀਂ ਵੀ ਦੇਖ ਰਹੇ ਹੋ ਕਿ ਕਿੰਨੇ ਇੱਕ ਡੈਸਪਰੇਟ ਨੇ ਕਿੰਨੇ ਇੱਕ ਫਰਸਟ੍ਰੇਟਿਡ ਨੇ ਵੀ ਮੈਂ ਰਾਜਨੀਤੀ ਦੇ ਉੱਪਰ ਵੀ ਕਬਜ਼ਾ ਕਰ ਲਾਂ ਮੈਂ ਜਿਹੜੇ ਪ੍ਰਾਪਰਟੀਆਂ ਨੇ ਉਹਦੇ ਉੱਪਰ ਵੀ ਕਬਜ਼ਾ ਕਰ ਲਾਂ ਤੇ ਉਸੇ ਚੱਕਰ ਦੇ ਵਿੱਚ ਉਹਨਾਂ ਨੇ ਇਹ ਸਾਰਾ ਕਾਰਜ ਜਿਹੜਾ ਉਹ ਕੀਤਾ ਸੀਗਾ ਫਰਸਟ੍ਰੇਸ਼ਨ ਲੈਵਲ ਦਾ ਤੁਸੀਂ ਇੱਥੇ ਹੀ ਦੇਖ ਸਕਦੇ ਹੋ ਵੀ ਮੁਕਸਰ ਦੇ ਪਹਿਲਾਂ ਚੰਡੀਗੜ੍ਹ ਫੇਰ ਸੁਨਾਮ ਫਿਰ ਇੱਥੋਂ ਕੁਝ ਨਹੀਂ ਬਣਿਆ ਹੈਗਾ ਫਿਰ ਅਬੋਰ ਜਾ ਬੜੇ ਫਿਰ ਅਬੋਰੋਂ ਵਾਪਸ ਆ ਬੜੇ ਠੀਕ ਹੈ ਨਾ ਉਹ ਇੰਨੀ ਕ ਕ੍ਰੈਡੀਬਿਲਟੀ ਹੈ ਜਿਹੜੀ ਉਹ ਖਤਮ ਹੋ ਚੁੱਕੀ ਹੈ ਨਾ ਕਾਂਗਰਸ ਚ ਨਾ ਅਕਾਲੀ ਦਲ ਚ ਨਾ ਆਪ ਦੇ ਵਿੱਚ ਸਾਰੇ ਪਾਸੇ ਜ਼ੋਰ ਲਾ ਲਿਆ ਜੇ ਕੋਈ ਨਹੀਂ ਮੂੰਹ ਲਾਉਂਦਾ ਹੈਗਾ ਤੇ ਉਸ ਚੀਜ਼ ਦੀ ਕਿਹੜਾ ਸਾਡੇ ਨਾਲ ਜਾਂ ਸਾਡੇ ਪਰਿਵਾਰ ਨਾਲ ਜਾਂ ਮੇਰੇ ਮਦਰ ਨਾਲ ਕੱਢਣੀ ਉਹ ਜਾਇਜ਼ ਨਹੀਂ ਪਰ ਫਿਰ ਵੀ ਮੈਂ ਉਹਨਾਂ ਨੂੰ ਕਹਣਾ ਵੀ ਜੇ ਉਹਨਾਂ ਨੂੰ ਇਸ ਗੱਲ ਦੇ ਵਿੱਚ ਹੀ ਵੀ ਆਪਦੀ 85 ਸਾਲ ਦੀ ਸਾਸ ਨੂੰ ਸਦਾ ਕਰਾ ਕੇ ਉਹਨਾਂ ਨੂੰ ਬਹੁਤ ਖੁਸ਼ੀ ਮਿਲੀ ਹੈ ਤੇ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਪਰ ਸਾਨੂੰ ਦੇਸ਼ ਦੇ ਜੁਡੀਸ਼ੀਅਲ ਸਿਸਟਮ ਦੇ ਵਿੱਚ ਰੱਬ ਨਾਲੋਂ ਵੀ ਵੱਧ ਕੇ ਯਕੀਨ ਹੈ ਰੱਬ ਦੇ ਘਰ देर ਹੈ ਅંધੇਰ ਨਹੀਂ ਹੈਗਾ ਔਰ ਅਸੀਂ ਹਾਇਰ ਕੋਰਟ ਦੇ ਵਿੱਚ ਅਪੀਲ ਕਰਾਂਗੇ ਠੀਕ ਹੈ ਠੀਕ ਹੈ ਜੀ ਥੈਂਕ ਯੂ